ਸੰਗਤ ਜੀ, ਆਪਣਾ Gurshabad TV ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਨੂੰ ਫ਼ਰੀਦਕੋਟ ਲੈ ਕੇ ਚੱਲਦੇ ਹਾਂ ਬਾਬਾ ਫ਼ਰੀਦ ਜੀ ਤੇ, ਜੋ ਕਿਲ੍ਹਾ ਮੁਬਾਰਕ ਖੁੱਲ੍ਹਿਆ ਹੋਇਆ ਹੈ ਤੇ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਬਾਬਾ ਸ਼ੇਖ ਫ਼ਰੀਦ ਜੀ ਦੇ। ਤੇ ਆਪਾਂ ਕਿਲ੍ਹਾ ਮੁਬਾਰਕ ਜੋ ਸੰਗਤਾਂ ਭਰਪੂਰ ਠੱਠਾ ਮਾਰਦਾ ਇਕੱਠ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਕਿਲ੍ਹਾ ਮੁਬਾਰਕ ਐਂਟਰੀ ਗੇਟ। ਸੰਗਤ ਜੀ, ਬਹੁਤ ਸੋਹਣੀ ਇਮਾਰਤ ਤੁਸੀਂ ਦੇਖ ਹੀ ਰਹੇ ਹੋ। ਬਹੁਤ ਸ਼ਾਨਦਾਰ ਤੇ ਬਹੁਤ ਹੀ ਵਧੀਆ। ਬਹੁਤ ਹੀ ਜ਼ਿਆਦਾ ਸਾਲਾਂ ਬਾਅਦ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਿਲ੍ਹਾ ਮੁਬਾਰਕ ਖੋਲ੍ਹਿਆ ਹੋਇਆ ਬਾਬਾ ਸ਼ੇਖ ਫ਼ਰੀਦ ਦੀ ਜਗ੍ਹਾ 'ਤੇ। ਠਾਠਾਂ ਮਾਰਦਾ ਇਕੱਠ। ਦਰਸ਼ਨ ਜੀ ਸੰਗਤ ਜੀ, ਦਰਸ਼ਨ ਕਰੋ ਜੀ। ਲਾਈਨਾਂ ਵਿੱਚ ਸੰਗਤਾਂ ਲੱਗੀਆਂ, ਬਹੁਤ ਜ਼ਿਆਦਾ ਭਾਰੀ ਇਕੱਠ, ਸੰਗਤਾਂ ਭਰਪੂਰ ਪਹੁੰਚੀਆਂ। ਦੇਖੋ ਸੰਗਤ ਜੀ, ਪੁਰਾਣੀ ਬਿਲਡਿੰਗ, ਲੱਕੜ ਦੀ ਇਮਾਰਤ, ਬਹੁਤ ਜ਼ਿਆਦਾ ਪੁਰਾਣਾ ਕਿਲ੍ਹਾ, ਤਪ ਅਸਥਾਨ ਬਾਬਾ ਸ਼ੇਖ ਫ਼ਰੀਦ ਜੀ। ਦਰਸ਼ਨ ਕਰੋ ਸੰਗਤ ਜੀ। ਹਾਂਜੀ ਸੰਗਤ ਜੀ, ਬਹੁਤ ਹੀ ਬਹੁਤ ਧੰਨਵਾਦ ਸਾਡੇ ਪ੍ਰਧਾਨ ਸਾਹਿਬ ਸੇਖੋਂ ਸਾਹਿਬ ਜੀ ਦਾ, MLA ਸਾਹਿਬ। ਪੰਜਾਬ ਸਰਕਾਰ ਨੇ ਪਹਿਲੀ ਵਾਰ ਕਿਲ੍ਹਾ ਮੁਬਾਰਕ ਖੋਲ੍ਹਿਆ ਹੋਇਆ ਹੈ ਤੇ ਆਪ ਜੀ ਨੂੰ ਬਹੁਤ ਹੀ ਬਹੁਤ ਮੁਬਾਰਕਾਂ। ਬਾਬਾ ਸ਼ੇਖ ਫ਼ਰੀਦ ਜੀ। ਤਪ ਅਸਥਾਨ ਬਾਬਾ ਸ਼ੇਖ ਫ਼ਰੀਦ ਜੀ ਦੀ ਜਗ੍ਹਾ ਦੇ ਦਰਸ਼ਨ ਕਰ ਲਓ ਸੰਗਤ ਜੀ।
ਸਥਾਨ ਬਹੁਤ ਹੀ ਵਧੀਆ, ਸੰਗਤਾਂ ਪਹੁੰਚੀਆਂ ਇਸ ਸਥਾਨ ਤੇ ਫ਼ਰੀਦਕੋਟ ਬਾਬਾ ਫ਼ਰੀਦ ਜੀ ਦੇ। 20 ਨਵੰਬਰ 2025, ਦਿਨ ਵੀਰਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਦਰਸ਼ਨ ਕਰੋ ਬਾਬਾ ਸ਼ੇਖ ਫ਼ਰੀਦ ਜੀ ਦੇ ਤਪ ਅਸਥਾਨ ਬਾਬਾ ਸ਼ੇਖ ਫ਼ਰੀਦ ਜੀ ਦੇ। ਆ ਮਹਿਲ ਆ ਜੀ, ਕਿਲ੍ਹਾ, ਜੋ ਪੁਰਾਣੀ ਇਮਾਰਤ ਬਹੁਤ ਸ਼ਾਨਦਾਰ ਤੇ ਦੇਖਣ ਯੋਗ ਆ ਜੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।